ਸਤਿ ਸ੍ਰੀ ਅਕਾਲ। 10 ਮਾਰਚ 2024 ਨੂੰ ਇਸ ਦੇਸ਼ ਦੇ ਵਿੱਚ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ 2019 ਨੂੰ ਲਾਗੂ ਕੀਤਾ ਗਿਆ, ਜਿਹੜਾ ਕਿ 2019 ਦੇ ਵਿੱਚ ਪਾਸ ਕਰ ਦਿੱਤਾ ਗਿਆ ਸੀਗਾ ਮੌਜੂਦਾ ਸਰਕਾਰ ਦੁਆਰਾ। ਔਰ ਸਾਰੇ ਲੋਕ ਵੇਟ ਕਰ ਰਹੇ ਸੀਗੇ ਵੀ ਕਦੋਂ ਇਸ ਦੇਸ਼ ਦੇ ਵਿੱਚ ਆਏ ਔਰ ਲਾਗੂ ਹੋਵੇ, ਕਿਉਂਕਿ ਸਾਨੂੰ ਜਦੋਂ ਇਸ ਗੱਲ ਨੂੰ ਅਸੀਂ ਕਰਦੇ ਹਾਂ, ਹਿੰਦੁਸਤਾਨ ਦਾ ਮਤਲਬ ਸਮਝਣਾ ਪਏਗਾ। ਹਿੰਦੁਸਤਾਨ ਉਹ ਜਗ੍ਹਾ ਹੈ ਜਿੱਥੇ ਕਦੀ ਵੀ ਹਿੰਦੂਆਂ ਨਾਲ, ਸਿੱਖਾਂ ਨਾਲ, ਜੈਨੀਆਂ ਨਾਲ, ਪਾਰਸੀਆਂ ਨਾਲ ਔਰ ਸਾਡੀ ਜਿਹੜੀ ਕਮਿਊਨਿਟੀ ਇੱਥੇ ਰਹਿੰਦੀ ਹੈ, ਕਦੀ ਵੀ ਪੂਰੇ ਵਰਲਡ ਦੇ ਵਿੱਚ ਕੋਈ ਗੜਬੜ ਹੁੰਦੀ ਹੈ ਜਾਂ ਅਸੁਰੱਖਿਅਤ ਮਹਿਸੂਸ ਕਰਦੇ ਹੈ ਤੇ ਉਹ ਕਿੱਥੇ ਦੇਖਦੇ? ਉਹ ਹਿੰਦੁਸਤਾਨ ਵੱਲ ਦੇਖਦੇ ਹੈ ਔਰ ਸਾਡੀ ਹਿੰਦੁਸਤਾਨ ਦੀ ਸਰਕਾਰ ਉਹਨਾਂ ਦੀ ਮਦਦ ਕਰਦੀ ਹੈ। ਉਸੇ ਤਰ੍ਹਾਂ ਇਸ ਦੇਸ਼ ਦਾ ਜਦੋਂ ਬਟਵਾਰਾ ਹੋਇਆ 1947 ਦੇ ਵਿੱਚ, 1947 ਦੇ ਵਿੱਚ ਕੁਝ ਹਿੰਦੂ, ਸਿੱਖ, ਜੈਨ, ਕ੍ਰਿਸਚੀਅਨ, ਪਾਰਸੀ ਪਾਕਿਸਤਾਨ ਦੇ ਵਿੱਚ ਰਹਿ ਗਏ। ਉਹਨਾਂ ਦੀ ਆਬਾਦੀ 23% ਸੀਗੀ, ਪਰੰਤੂ ਉਸ ਸਮੇਂ ਵੀ ਗਾਂਧੀ ਜੀ ਨੇ, ਨਹਿਰੂ ਜੀ ਨੇ 1947 ਚ ਬੋਲਿਆ ਵੀ ਜੇ ਸਾਨੂੰ ਏਦਾਂ ਦੀ ਕੋਈ ਚੀਜ਼ ਲੱਗਦੀ ਹੈ, ਕੋਈ ਇਹਨਾਂ ਨਾਲ ਉੱਥੇ ਸੇਫ ਨਹੀਂ ਹੈ ਜਾਂ ਅਨਫਿਟ ਹੈ, ਇਹ ਸਾਰੇ ਸਾਰੇ ਹਿੰਦੁਸਤਾਨ ਦੇ ਵਿੱਚ ਆ ਸਕਦੇ ਔਰ ਇਹਨਾਂ ਨੂੰ ਇਸ ਹਿੰਦੁਸਤਾਨ ਦੇ ਵਿੱਚ ਸਾਰਾ ਸਵਾਗਤ ਹੈ। ਪਰੰਤੂ ਟਾਈਮ ਚੱਲਦਾ ਗਿਆ, ਐਸਾ ਕੁਝ ਨਹੀਂ ਹੋਇਆ। ਪਰੰਤੂ ਸਾਰਿਆਂ ਨੂੰ ਇਹਨਾਂ ਦੇ ਪ੍ਰਤੀ ਸੰਵੇਦਨਾ ਵੀ ਸੀਗੀ। ਕਿਉਂ? ਕਿਉਂਕਿ ਅਸੀਂ ਸਾਰੇ ਖਬਰਾਂ ਵੀ ਦੇਖਦੇ ਹਾਂ ਔਰ ਪੜ੍ਹਦੇ ਵੀ ਹਾਂ ਔਰ ਪਾਕਿਸਤਾਨ ਦੇ ਵਿੱਚ ਸਾਡੇ ਕਿੱਦਾਂ ਗੁਰਦੁਆਰਿਆਂ ਦਾ ਹਾਲ ਕੀਤਾ ਹੋਇਆ ਹੈ, ਕਿੱਦਾਂ ਉੱਥੇ ਸਾਡੀ ਭੈਣਾਂ ਦਾ, ਸਾਡੇ ਭਰਾਵਾਂ ਦਾ ਔਰ ਈਵਨ ਈਸ਼ ਨਿੰਦਾ ਦੇ ਨਾਮ ਤੇ ਸਾਡੇ ਬੱਚਿਆਂ ਨਾਲ ਵੀ ਕੀ ਕੀ ਕੀਤਾ ਜਾਂਦਾ ਹੈਗਾ, ਸਾਰਾ ਕੁਝ ਪੜ੍ਹਦੇ ਰਹਿੰਦੇ ਹਾਂ। ਔਰ ਅਫਗਾਨਿਸਤਾਨ ਦੇ ਤਾਂ ਪਿੱਛੇ ਅਸੀਂ ਦੇਖਿਆ ਹੀ ਹੈ, ਮੋਦੀ ਜੀ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਕਿੱਦਾਂ ਲੈ ਕੇ ਆਏ ਹੈ ਔਰ ਕਿੱਦਾਂ ਉੱਥੇ ਦੇ ਸਿੱਖ ਅਫਗਾਨਿਸਤਾਨ ਦੇ ਇਸ ਦੇਸ਼ ਦੇ ਵਿੱਚ ਆਏ ਹੈ। ਇਸ ਨੂੰ ਦੇਖਦੇ ਹੋਏ 2014 ਦੇ ਵਿੱਚ ਜਿਹੜੇ ਹਿੰਦੂ, ਸਿੱਖ, ਜੈਨ, ਪਾਰਸੀ ਔਰ ਕ੍ਰਿਸਚਨ ਉਸ ਦੇਸ਼ ਦੇ ਪਾਕਿਸਤਾਨ ਦੇ ਵਿੱਚ ਸੀਗੇ, ਜਿਹੜਾ ਕਿ ਧਰਮ ਦੇ ਹਿਸਾਬ ਨਾਲ ਚੱਲਦਾ ਹੈ, ਇਸਲਾਮ ਦੇ ਹਿਸਾਬ ਨਾਲ ਚੱਲਦਾ ਹੈ, ਉਸ ਦੇ ਵਿੱਚ ਜਿਹੜੇ ਜ਼ੁਲਮ ਸਾਡੇ ਨਾਲ ਹੋ ਰਹੇ ਸੀਗੇ, ਸਾਡੇ ਜਿਹੜੇ ਭਰਾਵਾਂ ਨਾਲ ਹੋ ਰਹੇ ਸੀਗੇ, ਉਸ ਨੂੰ ਦੇਖਦੇ ਹੋਏ 2019 ਦੇ ਵਿੱਚ ਅਮੈਂਡਮੈਂਟ ਐਕਟ, ਸਿਟੀਜ਼ਨਸ਼ਿਪ ਅਮੈਂਡਮੈਂਟ ਲਾਇਆ। ਔਰ ਅਮੈਂਡਮੈਂਟ ਹਰ ਦੇਸ਼ ਦੇ ਵਿੱਚ ਆਪਾਂ ਨੂੰ ਇੱਕ ਜਾਣਨਾ ਚਾਹੀਦਾ ਹੈ ਵੀ ਹਰ ਦੇਸ਼ ਦੇ ਵਿੱਚ ਇੱਕ ਸਿਟੀਜ਼ਨਸ਼ਿਪ ਕਿੱਦਾਂ ਮਿਲਦੀ ਹੈ, ਉਹਦਾ ਇੱਕ ਐਕਟ ਹੁੰਦਾ ਹੈ। ਸਾਡਾ ਵੀ ਐਕਟ 1955 ਦੇ ਵਿੱਚ ਬਣਿਆ ਸੀਗਾ, ਸਾਡੇ ਜਨਮ ਦੇ ਨਾਲ ਹੈ, ਕਈ ਤਰੀਕੇ ਉਸ 'ਚ ਦੱਸੇ ਗਏ ਤੇ ਉਸ ਦੇ ਹਿਸਾਬ ਨਾਲ ਸਾਨੂੰ ਸਿਟੀਜ਼ਨ ਮਿਲਦੀ ਹੈ ਔਰ ਸਾਨੂੰ ਉਸ ਹਿਸਾਬ ਨਾਲ ਸਾਡੇ ਸਾਰੇ ਰਾਈਟ ਸੰਵਿਧਾਨ ਦੇ ਵਿੱਚ ਡਿਫਾਈਨ ਹੁੰਦੇ ਆ।
ਔਰ ਇਹ ਬਹੁਤ ਪੁਰਾਣੀ ਡਿਮਾਂਡ ਸੀਗੀ ਔਰ ਹਿਊਮਨਟੇਰੀਅਨ ਗਰਾਊਂਡ ਤੇ ਹੋਣੀ ਵੀ ਚਾਹੀਦੀ ਹੈ, ਕਿਉਂਕਿ ਉਹ ਸਾਡੇ ਹੀ ਭਰਾ ਹੈ, ਸਾਡੇ ਹੀ ਖੂਨ ਹੈ, ਸਾਡੇ ਸਾਥੀ ਹੈ। ਪਰੰਤੂ ਇਸ ਸਥਿਤੀ ਦੇ ਵਿੱਚ ਕੁਝ ਦੇਸ਼ ਦੇ ਨੇਤਾ ਜਿਵੇਂ ਅਰਵਿੰਦ ਕੇਜਰੀਵਾਲ, ਮਮਤਾ ਬਨਰਜੀ ਔਰ ਐਸੇ ਐਸੇ ਬਿਆਨ ਦਿੰਦੇ ਹੈ, ਐਸਾ ਐਸਾ ਬੋਲਦੇ ਹੈ, ਜਿਹਦੇ ਵਿੱਚ ਇਹ ਕਹਿੰਦੇ ਵੀ ਜਿਹੜੇ ਸ਼ਰਨਾਰਥੀ ਹੈ, ਲੁਟੇਰੇ ਹੈ, ਇਹ ਗਲਤ ਕੰਮ ਕਰਦੇ ਹੈ ਔਰ ਜੇ ਸਾਡੇ ਘਰ ਦੇ ਅੱਗੇ ਆ ਜਾਣਗੇ ਤਾਂ ਸਾਡੀ ਰੋਟੀ ਖਾ ਜਾਣਗੇ। ਤੇ ਮੈਂ ਇੱਕ ਵਾਰੀ ਅਰਵਿੰਦ ਕੇਜਰੀਵਾਲ ਦਾ ਬਿਆਨ ਤੁਹਾਨੂੰ ਸੁਣਾ ਦੇਣਾ ਤਾਂ ਕਿ ਇਸ ਦਾ ਬਿਆਨ ਸੁਣੋ ਤੇ ਤੁਹਾਨੂੰ ਪਤਾ ਲੱਗੇ ਵੀ ਇਹ ਵਾਕਈ ਬੋਲ ਕੀ
उसमें ये लिखा है कि पाकिस्तान, अफगानिस्तान और बांग्लादेश में रहने वाले अल्पसंख्यक, वहां जो माइनॉरिटीज हैं, वो माइनॉरिटीज को हमारे देश के अंदर नागरिकता दी जाएगी। वहां पे लगभग 2.5 से 3 करोड़ माइनॉरिटीज हैं तीनों देशों के मिला के। अगर उनमें, वो बहुत गरीब देश हैं, अगर ऐसे हमने अपने दरवाजे खोल दिए उनके लिए, देश के दरवाजे खोल दिए उनके लिए, अगर उन 2.5-3 करोड़ लोगों में 1-1.5 करोड़ लोग भी हमारे देश में आ गए, उनको कहाँ बसाएंगे? उनको कहाँ रहने की जगह देंगे? वहां उनको जॉब्स कहाँ से देंगे? नौकरियां कहाँ से देंगे? घर कहाँ से आएंगे? तो जाहिर तौर पे जो नौकरियां और जो रोजगार हमारे बच्चों को मिलने चाहिए, वो रोजगार तो वो ले जाएंगे। और जो इतने सारे, इतनी भारी, हम तो दरवाजे खोल रहे हैं, इतने गरीब लोग वहां से उठ उठ के आ जाएंगे बाकी पड़ोसी देशों से, इतने गरीब लोग उठ के। मैं हिसाब लगा रहा था, अगर 1-1.5 करोड़ लोग भी आ गए, आजादी के बाद 1947 में जितना बड़ा माइग्रेशन हुआ था, उससे कहीं ज्यादा बड़ा माइग्रेशन इस एक CAA के कानून से होने जा रहा है। आपके घर के पास, मैं पूछना चाहता हूं देश के लोगों से, अगर आपके घर के पास पाकिस्तानी आके झुग्गी लगा के बैठ गए, आप पसंद करोगे? कितने लोग पसंद करेंगे? बांग्लादेश से, पाकिस्तान से अगर आके झुग्गी लगा के आपके, पता नहीं वो कौन लोग हैं, क्या हैं, सारी कानून व्यवस्था चरमरा जाएगी, चोरियां, डकैतियां, बलात्कार बढ़ेंगे हमारे देश के अंदर, पूरी कानून व्यवस्था, और पता नहीं कैसे कैसे लोग आएंगे वहां पे। सुरक्षा व्यवस्था, हमारे देश की सुरक्षा व्यवस्था का क्या होगा? चारों तरफ दंगे फैल जाएंगे। ये क्यों लाए हैं कानून? बता रहे हैं बीजेपी केवल अपना वोट बैंक बनाना चाहती है, इन 1-1.5 करोड़ लोगों को लाके और अपना बीजेपी अपना वोट बैंक बनाना चाहती है। हमें दूसरे देशों से सीख लेनी चाहिए। यूके ने भी ये किया था, कनाडा ने भी ये किया था। कनाडा ने जो आया उसको दे दी नागरिकता। आज देखो कनाडा का क्या हाल हो रहा है। वहां पे पूरी कानून व्यवस्था चरमरा चुकी है, वहां की इकोनॉमी चरमरा चुकी है। अब उन्होंने रोक लगाई है कि औरों को नहीं लेंगे। हमारे देश के लोग तो देश छोड़ छोड़ के जा रहे हैं। 11 लाख लोग हमारे देश के व्यापारी, उद्योगपति पिछले 10 साल में
ਔਰ ਤੁਸੀਂ ਦੇਖੋ ਇਹ ਕੀ ਬੋਲ ਰਿਹਾ ਹੈ ਵੀ ਘਰ ਦੇ ਬਾਹਰ ਪਾਕਿਸਤਾਨੀ। ਪਾਕਿਸਤਾਨੀ ਕਿਹਨੂੰ ਕਹਿ ਰਿਹਾ ਹੈ? ਜਿਹੜੇ ਕਿ ਹਿੰਦੂ, ਸਿੱਖ, ਪਾਰਸੀ, ਜੈਨ, ਔਰ ਕ੍ਰਿਸਚੀਅਨ ਕਮਿਊਨਿਟੀ ਜੇ ਅਗਰ ਇੱਥੇ ਆ ਕੇ ਪਾਕਿਸਤਾਨ ਤੋਂ ਬਸ ਕੇ ਇੱਥੇ ਰਹਿ ਜਾਂਦੀ ਹੈ ਤੇ ਉਹ ਚੋਰੀਆਂ ਵੀ ਕਰਨਗੇ, ਸਾਡੀਆਂ ਨੌਕਰੀਆਂ ਵੀ ਖਾਣਗੇ। ਇਹ ਗੱਲ ਬੋਲ ਰਿਹਾ ਹੈ ਅਰਵਿੰਦ ਕੇਜਰੀਵਾਲ, ਜਿਹੜਾ IRS ਅਫਸਰ ਰਿਹਾ ਹੈ। ਇਸ ਦੇਸ਼ ਨੂੰ ਕਹਿੰਦਾ ਮੈਂ ਜਾਣਦਾ, ਮੈਂ ਸਮਝਦਾ। ਇਸ ਦੇਸ਼ ਦੇ ਇਤਿਹਾਸ ਦੇ ਬਾਰੇ ਤੁਸੀਂ ਕੀ ਸਮਝਦੇ ਹੋ ਸਰ? ਤੁਸੀਂ ਇਹ ਸਮਝਦੇ ਹੋ ਕਿ ਅਸੀਂ ਜੋ ਬੋਲਾਂਗੇ ਅਸੀਂ ਬਰਦਾਸ਼ਤ ਕਰ ਲਾਂਗੇ? ਪੰਜਾਬ ਉਹ ਧਰਤੀ ਹੈ, ਚੰਡੀਗੜ੍ਹ ਦੇ ਨਾਲ ਬਿਲਕੁਲ ਹੀ ਰਾਜਪੁਰਾ ਜਗ੍ਹਾ ਹੈ। ਉਹ ਰਾਜਪੁਰੇ ਦੇ ਵਿੱਚ ਬਹੁਤ ਸਾਰੇ ਜਦੋਂ 47 ਦਾ ਬਟਵਾਰਾ ਹੋਇਆ, ਬਹਾਵਲਪੁਰੀ ਆ ਕੇ ਬਸੇ ਹੋਏ ਹੈ। ਔਰ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਤੁਹਾਨੂੰ ਈਵਨ ਜਲੰਧਰ ਦੇ ਵਿੱਚ ਵੀ ਉੱਥੇ ਮਾਈਗ੍ਰੈਂਟਸ ਹੈਗੇ ਔਰ ਹਰ ਜਗ੍ਹਾ ਛੋਟੇ ਛੋਟੇ ਮਾਈਗ੍ਰੈਂਟਸ, ਜਿਹਨੂੰ ਮੈਂ ਮਾਈਗ੍ਰੈਂਟਸ ਦੀ ਤੋਂ ਗੱਲ ਕਰਦਾ, ਜਿਹੜੇ ਪਾਕਿਸਤਾਨ ਤੋਂ ਹਿੰਦੂ ਸਿੱਖ ਲੋਕ ਉੱਥੋਂ ਆਏ ਹੋਏ ਹੈ ਔਰ ਉੱਥੇ ਤੰਗ ਹੋ ਕੇ ਆਏ ਹੋਏ ਹੈ। ਉਹਨਾਂ ਨੂੰ ਨਾ ਤਾਂ ਉਹਨਾਂ ਨੂੰ ਆਪਣਾ ਧਰਮ ਮੰਨਣਾ ਦਿੱਤਾ ਜਾਂਦਾ ਹੈ। ਸਾਡੇ ਗੁਰਦੁਆਰਾ ਦਾ ਹਾਲ ਤੁਸੀਂ ਦੇਖਿਆ ਤਾਂ ਮੰਦਰਾਂ ਦਾ ਬਹੁਤ ਬੁਰਾ ਹਾਲ ਹੈ, ਕੁੜੀਆਂ ਨੂੰ ਚੁੱਕ ਲਿੱਤਾ ਜਾਂਦਾ ਔਰ ਜਿਹੜੇ ਬੱਚੇ ਹੈ ਛੋਟੇ ਛੋਟੇ, ਜਿਹੜੇ ਸਾਡੇ ਮੁੰਡੇ ਵੀ ਹੈ, ਉਹਨਾਂ ਨੂੰ ਈਸ਼ ਨਿੰਦਾ ਦੇ ਨਾਮ ਤੇ, ਈਸ਼ ਨਿੰਦਾ ਦੇ ਨਾਮ ਤੇ ਉਹਨਾਂ ਨੂੰ ਤੜਫਾਇਆ ਜਾਂਦਾ ਹੈ। ਔਰ ਈਸ਼ ਨਿੰਦਾ ਦਾ ਮਤਲਬ ਉੱਥੇ ਉਹਨਾਂ ਤੋਂ ਇੰਨਾ ਜ਼ੁਲਮ ਕੀਤਾ ਜਾਂਦਾ, ਉਹਨਾਂ ਨੂੰ ਉੱਥੇ ਜੋ ਵੀ ਆਪਣਾ ਜੇਲ੍ਹ ਦੇ ਵਿੱਚ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਇਹ ਉੱਥੇ ਦਾ ਦੇਸ਼ ਦੇ ਵਿੱਚ ਸਾਡੇ ਨਾਲ ਕੀ ਕੀ ਹੋਇਆ ਔਰ ਅਸੀਂ ਇਹਨਾਂ ਦਾ ਇਤਿਹਾਸ ਵੀ ਜਾਣਦੇ ਹਾਂ। ਇਤਿਹਾਸ ਅੱਜ ਤੋਂ ਨਹੀਂ ਹੈ, ਸਾਡੇ ਗੁਰੂਆਂ ਨੇ ਵੀ ਸਿਆ ਹੈ ਵੀ ਤੱਤੀਆਂ ਤਵੀਆਂ ਤੇ ਬੈਠੇ, ਕਿੱਦਾਂ ਬੈਠੇ। ਪਰੰਤੂ ਜਦੋਂ ਆ ਸਾਡਾ ਟਾਈਮ ਆਇਆ, 1947 ਦਾ ਟਾਈਮ ਆਇਆ, ਸਾਡੇ ਜਿਹੜੇ ਭਰਾ ਜਿਹੜੇ 1947 ਦੇ ਤੋਂ ਬਾਅਦ ਉੱਥੇ ਰਹਿ ਗਏ ਸੀਗੇ ਔਰ ਉੱਥੇ ਸੁਖੀ ਨਹੀਂ ਹੈ ਔਰ ਇਸ ਦੇਸ਼ ਦੇ ਵਿੱਚ ਆਉਣਾ ਚਾਹੁੰਦੇ ਆ, ਸਾਡੀ ਡਿਊਟੀ ਹੈ, ਸਾਰੇ ਇਸ ਪਾਸੇ ਦੇਖਦੇ ਹੈ। ਔਰ ਜਦੋਂ ਅਰਵਿੰਦ ਕੇਜਰੀਵਾਲ ਜੀ ਵਾਲੇ ਆਪਣੀ ਗੱਲ ਬੋਲੀ ਤਾਂ ਮੈਨੂੰ ਲੱਗਿਆ ਵੀ ਮੇਰੀ ਵੀ ਗੱਲ ਆਪਣੇ ਦੋਸਤਾਂ ਨੂੰ ਸ਼ੇਅਰ ਕਰੋ, ਇਸੇ ਕਰਕੇ ਮੈਂ ਕਹਿੰਦਾ ਮੇਰੀ ਵੀ ਗੱਲ ਸੁਣੋ। ਔਰ ਇਹ ਜੇ ਗੱਲ ਬਿਲਕੁਲ ਅਰਵਿੰਦ ਕੇਜਰੀਵਾਲ ਦੇ ਮੈਨੂੰ ਲੱਗਦਾ ਮੈਂ ਤਾਂ ਨਿਖੇਧੀ ਕਰਦਾ ਹੀ ਕਰਦਾ ਔਰ ਪੂਰਾ ਪੰਜਾਬ ਵੀ ਕਰਦਾ, ਚੰਡੀਗੜ੍ਹ ਵੀ ਕਰਦਾ। ਔਰ ਇਹਨਾਂ ਨੂੰ ਇਹਨਾਂ ਆਪਣੀ ਗੱਲ ਦੇ ਕਾਰਨ ਔਰ ਇਸ ਦੇਸ਼ ਦੇ ਵਿੱਚ ਜਿਹੜਾ ਕਾਨੂੰਨ ਹੈ ਉਸ ਦੇ ਮੁਤਾਬਿਕ ਇਹਨਾਂ ਨੇ ਗੱਲ ਠੀਕ ਨਹੀਂ ਬੋਲੀ, ਕਿਉਂਕਿ ਇਹਨਾਂ ਦੀ ਕੋਸ਼ਿਸ਼ ਹੈ, ਕਿਉਂਕਿ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਬੈਕਗ੍ਰਾਉਂਡ ਵੀ ਐਸੀ ਚੰਗੀ ਨਹੀਂ ਹੈ। ਉਸ ਬੈਕਗ੍ਰਾਉਂਡ ਦੇ ਵਿੱਚ ਦੇਸ਼ ਦੇ ਟੁਕੜੇ ਕਰਾਉਣ ਦੇ, ਆਮ ਆਦਮੀ ਨੂੰ ਤੋੜਨ ਦੇ ਵਿੱਚ ਬਿਲਕੁਲ ਮਾਹਿਰ ਹੈ ਔਰ ਉਸ ਨੂੰ ਤੋੜ ਕੇ ਉਹਨਾਂ ਨੂੰ ਕਿੱਦਾਂ ਕਰਕੇ, ਕਿੱਦਾਂ ਉਲਟਾ ਸਿੱਧਾ ਕੰਮ ਕਰਕੇ ਇਸ ਕੰਟਰੀ ਨੂੰ ਡਿਮੋਲਿਸ਼ ਕਰਨਾ, ਇਸ ਕੰਟਰੀ ਦੇ ਮਾਨ ਬਿੰਦੂਆਂ ਨੂੰ ਖਤਮ ਕਰਨਾ, ਇਸ ਕੰਟਰੀ ਦੇ ਜਿਹੜੀ ਸਾਨੂੰ ਇੱਕ ਇੱਕ ਚੀਜ਼ਾਂ ਜੋੜਦੀ ਹੈ ਉਹਨਾਂ ਨੂੰ ਡਿਵਾਈਡ ਕਰਨਾ, ਜਿੱਦਾਂ ਕਾਂਗਰਸ ਦੇ ਆਪਾਂ ਸੁਣਿਆ ਬੜਾ ਪਾਲਿਸੀ ਡਿਵਾਈਡ ਐਂਡ ਰੂਲ, ਇਹ ਉਸ ਤੋਂ ਵੀ ਇੱਕ ਕਦਮ ਅੱਗੇ ਜਾ ਕੇ ਡਿਵਾਈਡ ਐਂਡ ਰੂਲ। ਔਰ ਤੁਸੀਂ ਤੀਜਾ ਜਿਹੜਾ ਕੰਮ ਕਰਨਾ ਸ਼ੁਰੂ ਕਰਤਾ ਵੀ ਇਸ ਦੇਸ਼ ਨੂੰ ਜਲਦੀ ਤੋਂ ਜਲਦੀ ਬਿਲਕੁਲ ਜਿਹੜੀ ਇੰਟਰਨੈਸ਼ਨਲ ਏਜੰਸੀਜ਼ ਦੇ ਕਹਿਣ ਤੇ ਜੋ ਜਿਹੜੇ ਸ਼ੜਯੰਤਰ ਜਿਹੜੇ ਕਰ ਰਿਹਾ, ਉਹਨਾਂ ਨੂੰ ਕਿੱਦਾਂ ਜਲਦੀ ਤੋਂ ਜਲਦੀ ਐਗਜ਼ੀਕਿਊਟ ਕਰਾ ਕੇ ਉਹਨਾਂ ਦਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ। ਇਸ ਜਲਦੀ ਦੇ ਵਿੱਚ ਅਰਵਿੰਦ ਕੇਜਰੀਵਾਲ ਔਰ ਕਈ ਜਿਹੜੇ ਨੇਤਾ ਬੋਲਦੇ ਹੈ ਔਰ ਸਾਨੂੰ ਡਿਵਾਈਡ ਕਰਦੇ ਹੈ ਔਰ ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹੈ। ਔਰ ਇਹ ਵੱਡੀ ਗੱਲ ਕਹਿਣਾ ਵੀ ਤੁਸੀਂ ਜਿਹੜੇ ਸ਼ਰਨਾਰਥੀ ਹੈ, ਜਿਹੜੇ ਸਾਡੇ ਭਰਾ ਹੈ, ਹਿੰਦੂ ਹੈ, ਸਿੱਖ ਹੈ, ਜਿਹੜੇ ਉਸ ਕੰਟਰੀ ਦੇ ਵਿੱਚ ਦੁਖੀ ਹੋ ਕੇ ਰਹਿ ਰਹੇ ਹੈ, ਔਰ ਉਸ ਦੇ ਨੂੰ ਤੁਸੀਂ ਇਸ ਦੇਸ਼ ਦੇ ਵਿੱਚ ਸ਼ਰਨ ਵੀ ਨਹੀਂ ਦੇ ਸਕਦੇ, ਉਹ ਜਿਹੜੇ 2014 ਤੋਂ ਪਹਿਲੇ ਆਏ ਵੀ ਹੈ। ਅਰਵਿੰਦ ਕੇਜਰੀਵਾਲ ਜੀ, ਤੁਸੀਂ ਆਖਿਰ ਕਹਿਣਾ ਕੀ ਚਾਹੁੰਦੇ ਹੋ? ਤੁਸੀਂ ਰੋਹਿੰਗਿਆ ਮੁਸਲਮਾਨਾਂ ਨੂੰ ਬਿਲਕੁਲ ਖੁੱਲ੍ਹ ਕੇ ਵਸਾ ਰਹੇ ਹੋ ਔਰ ਉਹਨਾਂ ਦੀ ਫੋਟੋ ਵੀ ਤੁਸੀਂ ਪਾਉਂਦੇ ਹੋ। ਤੁਸੀਂ ਸੁਪਰੀਮ ਕੋਰਟ ਦੇ ਤੁਹਾਡੇ ਮੰਤਰੀ ਨੇ ਐਫੀਡੇਵਿਟ ਦੇ ਦੱਸਿਆ ਵੀ ਹੈ ਵੀ ਅਸੀਂ ਉਹਨਾਂ ਨੂੰ ਰੋਟੀ ਪਾਣੀ ਕਿੱਦਾਂ ਦੇ ਰਹੇ। ਤੁਸੀਂ ਕਿਸ ਤਰ੍ਹਾਂ ਦਾ ਹਿੰਦੁਸਤਾਨ ਚਾਹੁੰਦੇ ਹੋ, ਇਹ ਦੱਸਣ ਦੀ ਕਿਰਪਾਲਤਾ ਕਰੋ। ਔਰ ਮੇਰਾ ਵੀ ਸਾਰੇ ਆਪਣੇ ਫੇਸਬੁੱਕ ਫਰੈਂਡਸ ਨੂੰ ਜਾਂ ਆਪਣੇ ਜਿਹੜੇ ਸਾਨੂੰ ਵਿਊਅਰਸ ਦੇਖ ਰਹੇ ਹੈ, ਸਾਰਿਆਂ ਨੂੰ ਨਿਵੇਦਨ ਹੈ ਕਿ ਇਸ ਗੱਲ ਦੀ ਪੂਰੀ ਪੰਡ ਕਰੋ ਔਰ ਇਹ ਬੰਦੇ ਨੂੰ, ਇਹਨਾਂ ਦੇ ਜਿਹੜੇ ਨਾਲ ਲੋਕੀ ਲੱਗੇ ਹੋਏ ਹੈ ਔਰ ਉਹਨਾਂ ਨੂੰ ਆਪਾਂ ਨਿਖੇਧੀ ਕਰੀਏ। ਔਰ ਅੱਜ ਇੱਕ ਤੁਹਾਡੇ ਨਾਲ ਇੱਕ ਹੋਰ ਗੱਲ ਅੱਛੀ ਸ਼ੇਅਰ ਕਰ ਰਿਹਾ, SGPC ਨੇ, ਜਿਹੜੇ ਕਿ ਸਿੱਖ ਪੰਥ ਦੇ ਜੋ ਕੰਮ ਕਰਦੀ ਹੈ, ਉਹਨਾਂ ਨੇ ਵੀ CAA ਜਿਹੜਾ ਅਮੈਂਡਮੈਂਟ ਐਕਟ ਲਾਗੂ ਹੋਇਆ ਉਸ ਦੀ ਪ੍ਰਸ਼ੰਸਾ ਕੀਤੀ ਹੈ ਔਰ ਉਹ ਪ੍ਰਸ਼ੰਸਾ ਵੀ ਕੀਤੀ ਹੈ ਔਰ ਉਹਦਾ welcome ਵੀ ਕੀਤਾ ਹੈ। ਔਰ ਇਸੇ ਤਰ੍ਹਾਂ ਅਸੀਂ ਸਾਰੇ welcome ਕਰ ਰਹੇ ਹਾਂ। ਕਿਉਂ? ਸਾਨੂੰ ਲੱਗਦਾ ਹੈ ਵੀ ਸਾਡੇ ਭਰਾ ਸਾਡੇ ਨਾਲ ਰਹਿਣਗੇ, ਸਾਡੇ ਨਾਲ ਅੱਛੇ ਤਰੀਕੇ ਨਾਲ ਰਹਿਣਗੇ, ਸੇਫ ਹੈ, ਸਭ ਕੁਝ ਹੈ। ਮੈਂ ਆਪਣੀ ਗੱਲ ਤੁਹਾਡੇ ਵਿੱਚ ਰੱਖੀ ਹੈ ਔਰ ਮੈਨੂੰ ਲੱਗਦਾ ਹੈ ਕਿ ਤੁਸੀਂ ਮੇਰੀ ਗੱਲ ਜੇ ਤੁਹਾਨੂੰ ਠੀਕ ਲੱਗੇ ਤਾਂ ਇਸ ਨੂੰ ਸ਼ੇਅਰ ਵੀ ਕਰੋ, ਲਾਈਕ ਵੀ ਕਰੋ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਵੰਦੇ ਮਾਤਰਮ, ਸਤਿ ਸ਼੍ਰੀ ਅਕਾਲ।